ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਨਾਮ ਗੁਰਮੀਤ ਰਾਮ, ਦੇਸਰਾਜ, ਪਿੰਡ ਪੂਹਲਾ, ਪੂਹਲੇ ਵਾਲੀ ਦਾਣਾ ਮੰਡੀ ਦੇ ਨਾਲ ਘਰ ਹੈ ਜੀ ਆਪਣਾ।
ਪਿੰਡ? ਤੇ ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਬਠਿੰਡਾ ਪੈਂਦਾ ਜੀ।
ਠੀਕ ਹੈ। ਹਾਂ ਵੀ ਝੋਟੀ ਦੱਸੋ ਪਹਿਲੀ ਦੀ ਜਾਣਕਾਰੀ, ਕਿੰਨੇ ਟਾਈਮ ਦੀ ਹੋਗੀ?
ਇਹ ਜੀ ਇੱਕ ਦੰਦ ਸਿੱਟਿਆ ਹੋਇਆ।
ਠੀਕ ਹੈ ਜੀ।
ਹਾਂਜੀ, ਹੁਣ ਚਾਹੇ ਡੂਢ ਸਾਲ ਦੀ ਮੰਨ ਸਕਦਾ ਬੰਦਾ, ਚਾਹੇ ਕੋਈ ਦੋ ਸਾਲ ਦੀ ਮੰਨ ਕੇ ਲੈ ਲੇ।
ਠੀਕ ਹੈ ਜੀ।
ਤੇ ਉਨੱਤੀ ਤਰੀਕ ਦੀ ਇਹ ਸਮਰੀ ਹੋਈ ਆ, ਉਹ ਆਪਾਂ ਸਾਰਾ ਪ੍ਰੂਫ ਕਰਾ ਦਾਂਗੇ ਬੰਦੇ ਨੂੰ ਜਿਹਦੇ ਨਾਲ ਸੌਦਾ ਹੁੰਦਾ।
ਠੀਕ ਹੈ ਜੀ। ਰੇਟ ਰੂਟ ਭਰਾ ਦਾ?
ਰੇਟ ਦਾ ਫੋਨ ਤੇ ਕਰ ਲਾਂਗੇ।
ਬਾਈ ਕਹਿੰਦਾ ਟੀਕਾ ਭਰਾ ਵਾ, ਸਾਹਣ ਤੋਂ ਭਰਾਈ ਵੀ ਬਣੀ। ਠੀਕ ਹੈ ਜੀ, ਠੀਕ ਹੈ ਜੀ। ਹਾਂ ਬਾਈ, ਦੂਜੀ ਕੱਟੀ ਦੀ ਜਾਣਕਾਰੀ ਦੱਸ ਦਿਓ।
ਇਹ ਖੀਰੀ ਆਈ, ਚੌਦਾਂ ਪੰਦਰਾਂ ਮਹੀਨਿਆਂ ਦੀ ਕੱਟੀ ਆ।
ਹਾਂਜੀ।
ਸੀਲ ਸੂਲ ਇਹ ਵੀ ਬਹੁਤ ਆ।
ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ ਪੈਂਤੀ ਹਜ਼ਾਰ ਆ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਲੀਲੀ ਦਾ ਵੀ ਦੱਸੋ ਜੀ।
ਇਹ ਖੀਰੀ ਹੈ ਜੀ ਕੱਟੀ ਹੈ ਜੇ ਸਾਲ ਕੁ ਤੋਂ ਉੱਤੇ ਆ, ਬਾਰਾਂ ਤੇਰਾਂ ਕੁ ਮਹੀਨਿਆਂ ਦੀ ਕੱਟੀ ਆ।
ਹਾਂਜੀ, ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੋਊ ਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਕੱਟੀ ਹੈ। ਬਾਕੀ ਵੱਡੀ ਵੀਡੀਓ ਤੋਰਾ ਤਰ੍ਹਾਂ ਦਿਖਾਇਆ ਉਹ ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਛੋਟੀ ਦੀ ਦੱਸੋ ਜਾਣਕਾਰੀ।
ਇਹ ਪੰਜ ਛੇ ਮਹੀਨਿਆਂ ਦੀ ਹੈ ਜੀ।
ਠੀਕ ਹੈ ਜੀ।
ਇਹ ਸਰਕਾਰੀ ਸੀਮਨ ਦੀ ਕੱਟੀ ਆ।
ਠੀਕ ਹੈ ਜੀ।
ਥੱਲੋਂ ਥੱਲੋਂ ਇਹ ਵੀ ਬਹੁਤ ਸਾਫ਼ ਆ।
ਠੀਕ ਹੈ ਜੀ।
ਰੇਟ ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਜੀ, ਦੇਣ ਵਾਲੀ ਹੋਊ।
ਠੀਕ ਹੈ ਠੀਕ ਹੈ ਜੀ। ਚਾਰ ਕੱਟੀਆਂ ਜੀ ਆਪਣੇ ਕੋਲ ਅੱਜ?
ਹਾਂਜੀ, ਚਾਰ।
ਲੋ ਭਰਾ, ਬਾਈ ਕੋਲ ਚਾਰੇ ਕੱਟੀਆਂ, ਇੱਕ ਲੀਲੀ ਦਾ ਵੀ ਤੇ ਇੱਕ ਬਾਈ ਕਹਿੰਦਾ ਟੀਕਾ ਵੀ ਭਰਾ ਵਾ, ਸਾਹਣ ਤੋਂ ਬਣੀ ਪਤਾ ਨਹੀਂ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਅਹ ਜੀਤਾ ਫਾਰਮ ਟੀਵੀ ਬਰਨਾਲਾ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.